ਸਟ੍ਰੈਸ ਹੋ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸੁਖਵੀਰ ਸਿੰਘ ਬਾਦਲ, ਫਿਕਰਮਤ ਜੀਠਿਆ, ਪ੍ਰਤਾਪ ਬਾਚਵਾ ਅਤੇ ਕਈ ਹੋਰ ਵਿਰੋਧੀ ਧਿਰ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਜਿਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਅੱਜ ਬਾਈ ਨੇਮ ਸਭ ਨੂੰ ਠੋਕੂਗਾ ਮੇਰੇ ਕਿਰਦਾਰ ਦੇ ਉੱਤੇ ਕਈ ਸਵਾਲ ਚੱਕ ਰਹੇ ਨੇ ਪਰੰਤੂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਫਿਰ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤੇ ਤੇ ਦੂਜੇ ਪਾਸੇ ਹਰਮਿਤ ਸਿੰਘ ਸੰਧੂ ਨੂੰ ਲੈ ਕੇ ਹੱਕ 'ਚ ਪ੍ਰਚਾਰਤਾ ਕੀਤਾ ਔਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆ। ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ? ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ। ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ ਪਰ ਫਸਿਆ ਨਹੀਂ ਕੋਈ। ਹੁਣ ਇਲਜ਼ਾਮ ਤੇ ਇਲਜ਼ਾਮ ਹੋ ਕਰਦਾਂ ਗੋਪ ਮੈਂ ਹੈਰਾਨ ਐ ਇਹਨਾਂ ਕੁ ਬੰਦਿਆਂ ਤੋਂ। ਮਤਲਬ ਉਹ ਕੰਗ ਖੇਤਰੀ ਪਾਰਟੀ ਐ। ਸੁਖਵੀਰ ਬਾਦਲ ਜੀ ਕਹਿੰਦੇ ਐ ਕਿ ਜਦੋਂ ਮੈਂ ਜਿੱਧਰ ਵੀ ਜਾਂਦਾ ਸਾਰਾ ਕੁਝ ਬਾਲਤ ਸਾਹਿਬ ਨੇ ਕਰਵਾਇਆ ਹੋਇਆ ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਲ ਸਾਹ ਨੇ ਬਣਾਤੀਆਂ ਆ ਜਿਹੜੀਆਂ ਸੜਕਾਂ ਐ ਬਾਲ ਸਾਹ ਵੱਡੇ ਬਾਲ ਸਾਹ ਦੀ ਸੋਚ ਐ ਮਰੇ ਕਾਲੇ ਕੰਮ ਕਰੀ ਜਾਂਦੇ ਵੱਡੇ ਬਾਲ ਸਾਹ ਦੀ ਸੋਚ ਐ ਆ ਜਿਹੜੀਆਂ ਫਾਸਲਾਂ ਖੜੀਆਂ ਨੇ ਚੋਣਾ ਸਭ ਬਾਲ ਸਾਹ ਦੀ ਸੋਚ ਐ ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦੇ ਆ ਉਹ ਤਾਂ ਨੀਂਦ ਆ ਜਾਂਦੀ ਐ ਜਦੋਂ ਕੋਟ ਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਪਿਆ ਬਾਛਰਾ ਮਾਰਿਆ ਸੀ ਗੋਲੀਆਂ ਚਲਾਈਆਂ ਸੀ ਉਦੋਂ ਬੈਵਲ ਕਲਾਂ ਵਿੱਚ ਦੀ ਲੰਘਦਾ ਉਹ ਅੱਖਾਂ ਮੀਜਦੇ ਉਹ ਵੀ ਬਾਲ ਸਾਹ ਨਹੀਂ ਕਰਾਇਆ ਇਸ ਕੰਮ ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ ਕਾਨੂੰਨੀ ਕੰਮਾਂ 'ਚ ਤਾਂ ਬੜਾ ਟਾਈਮ ਲੱਗ ਜਾਂਦਾ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆਂ ਕੰਮ ਅਸੀਂ ਲੱਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਰਦੇ ਸੀ ਨਾ ਮੁੱਛਾ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ੀ ਇਹ ਜਿਹੇ ਨੇ ਇਹ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਹੈ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਹੈ ਇਹ ਆਜੀਓ ਨੇ ਅਫਸਰਾ ਉਫਸਰਾ ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹਾ ਪੁੰਨੀ ਖੱਟ ਲੋਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾਵੇ ਕੋਣੋ ਬੈਠੇ ਨੇ ਭਈ ਜੋ ਕਰਨਗੇ ਸੋ ਭਰਨਗੇ ਕਬੀਰਾਂ ਤੇਰੀ ਝੋਪੜੀ ਗੱਲ ਕਟਿਨ ਕੇ ਪਾਸ ਜੋ karenge so bharenge ਤੂ ਕਿਉਂ ਪਿਆਉ ਦਾਸ ਜੋ ਕਰਦੇ ਨੇ ਉਹ ਪਰ ਲਗੇ ਵਾਰੀ ਇਹਨਾਂ ਦੀ ਵੀ ਆਊਗੀ ਕਾਗਜ਼ ਕਿਉਂਕਿ ਇਹਨਾਂ ਦੀ ਆਪਣੀਆਂ ਸਰਕਾਰਾਂ ਸੀ ਉਦੋਂ ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਗਿਆ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ ਇਹ ਰਾਜ ਭਾਗ ਪਰਮਾਤਮਾ ਕਿਤੇ ਰੋਜ਼ ਦਿੰਦਾ ਪਰ ਬੁਲਬਲਾ ਜਿਹੜਾ ਹੁੰਦਾ ਨਾ ਪਾਣੀ ਦਾ ਬੁਲਬਲਾ ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਚ ਆਉਂਦਾ ਪਰ ਜਾਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਉਂ। ਮੈਨੂੰ ਕੋਈ ਐ ਫਿਕਰ ਨਹੀਂ ਰਾਜ ਭਾਗ ਰਊਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪੂਓਗਾ ਨ ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਹੀ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂ ਸੇ ਹੋਤਾ ਹੈ। ਭਗਤ ਸਿੰਘ 23 ਸਾਲ ਦੀ ਉਮਰ ਚ ਸ਼ਹੀਦ ਹੋ ਗਿਆ ਤੇ ਅੱਜ ਵੀ 23 ਸਾਲ ਦਾ ਆਉਣ ਵਾਲੇ 1000 ਸਾਲ ਬਾਅਦ ਵੀ ਆਪਣੀਆਂ ਕਈ ਪੀੜ੍hiyan ਲੰਘ ਜਾਣਗੀਆਂ ਉਹ 23 ਸਾਲ ਦੇ ਰਹੂਗਾ ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਪਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ ਯਾਦਦਾਸ਼ਤ ਕਮਜ਼ੋਰ ਹੈ ਲੋਕ ਭੁੱਲ ਜਾਂਦੇ ਐ ਕਿਹਨਾਂ ਭੁੱਲ ਜਾਂਦੇ ਲੋਕ ਮਾਮਾ ਭੁੱਲ ਜਾਣਗੇ ਤੇ ਪੁੱਤਾਂ ਦੇ ਕੀਰਨੇ ਬਹਿਣ ਭੁੱਲ ਜਾਣਗੇ ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਹਨਾਂ ਨੂੰ ਇਹ ਆ ਵੀ ਕੋਈ ਗੱਲ ਨਹੀਂ ਹੁਣ ਲੋਕਾਂ ਦਾ ਕੀ ਆ ਹੁਣ ਆਦਰ ਮਗਰ ਲੱਗ ਜਾਣਗੇ ਹੜਾਂ ਵੇਲੇ ਬਹੁਤ ਅਸੀਂ ਪੈਸੇ ਵੰਡਿਓ ਕਿਹੜੇ ਪੈਸੇ ਵੰਡੋ ਗੁਰੂ ਦੀ ਗੋਲਕ ਸੀ ਓਏ ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡਦੇ ਗੱਥੀ ਜੀ ਫੜਾਤੀ ਮਾਝ ਸਰਪੰਚ ਨੂੰ ਗੱਡੀ 'ਚ ਉਠਾ ਲਿਆ ਕਹਿੰਦੇ ਲਿਆ ਸਰਪੰਚ ਫੜਾ ਉਹ ਤੋਂ ਵਾਪਸ ਲੈ ਲਿਆ ਕਹਿੰਦੇ ਚਲ ਫੋਟੋ ਹੋ ਗਈ ਬੜੀ ਇਹ ਗੱਲ ਆ ਵੰਡੇ ਮੈਂ ਜਾਣਦਾ ਇਹਨਾਂ ਨੂੰ ਇਹਨਾਂ ਦੀਆਂ ਜੇਬਾਂ ਵਨਵੇ ਨੇ ਉੱਚ ਪੈਸੇ ਜਾ ਸਕਦੇ ਆ ਨਿਕਲਦੇ ਨਹੀਂ ਭਾਈ ਜੀ ਨਿਕਲਦੇ ਨਹੀਂ ਇਹ ਲੋਕ ਕਿਹ ਖਾ ਗਏ ਸਾਰੇ ਪੰਜਾਬ ਨੂੰ ਹਜੇ ਨਹੀਂ ਟਿੱਡ ਪਰੇ ਤਿੰਨ ਮਿਲਿਆ ਹੁਣ ਤਿੰਨ ਚੋਂ ਇੱਕਾ ਦੂਜੇ ਪਾਸੇ ਹੋ ਗਿਆ ਦੋ ਰਹਿ ਗਏ ਦੋ ਚੋਂ ਇੱਕ ਹਿੱਦਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ ਇੱਕ ਰਹਿ ਗਈ ਬੀਬਾ ਮਜੀਠਿਆੜੀ ਓਨ ਨਿਯੋਂ ਦੀ ਵਿਧਾਨ ਸਭਾ ਚ ਉਹ ਪਹਾੜ ਮੰਗੀ ਜਾਂਦੀ ਐ ਮੈਂ ਇਥੋਂ ਮੈਂ ਕਿੱਥੋਂ ਪਹਾੜ ਦੇਵਾਂ ਬਈ ਮੈਨੂੰ ਪਹਾੜ ਦਿਓ ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਂ ਲਾਇਏ ਨੇ ਮੈਨੂੰ ਦਿਓ ਆਪਣੇ ਕੋਈ ਬਿਜਲੀ ਦੀ ਚੋਰੀ ਚ ਬੰਦਾ 5 ਦਿਨ ਵਾਸਤੇ ਜੇਲ ਚਲੇ ਜਾਵੇ ਆਪਣੇ ਪਰ ਘਰੇ ਰੋਟੀ ਨਹੀਂ ਫੱਕਦੀ ਉਹ ਹਾਸਦੇ ਫਿਰਦੇ ਨੇ ਯਾਰ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ ਹੌਲੀ-ਹੌਲੀ ਪੈਣ ਲੱਗੂਗਾ ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁਠੀ ਚ ਐ ਨਹੀਂ ਹੁੰਦਾ ਕਾਨੂੰਨ ਵੀ ਹੁੰਦਾ ਕੋਈ